ਕੀ ਹਾਲ ਹੈ?
ਠੀਕ ਹੈ ਜੀ, ਚੰਗਾ ਜੀ, ਚੰਗਾ।
ਹੁਣ ਕੀ ਕੀ ਚੀਜ਼ਾਂ ਨਵੀਆਂ ਬਣਾਈਆਂ ਆਪਾਂ?
ਇਹ ਹੈਗਾ PAU ਦਾ ਸਮਾਰਟ ਸੀਡਰ ਜੀ, ਜਿਹੜਾ ਸਾਰੀ ਜ਼ਮੀਨ ਨੂੰ ਵਾਹੁਣ ਦੀ ਲੋੜ ਨਹੀਂ, ਸਿਰਫ ਜਿੱਥੇ ਦਾਣਾ ਪਾਉਣਾ, ਸਿਰਫ ਉਨੀ ਜਗ੍ਹਾ ਨੂੰ ਵਾਹਿਆ, ਉੱਥੇ ਦਾਣਾ ਪਾਤਾ ਤੇ ਕੰਮ ਹੋ ਗਿਆ ਜੀ।
ਹਾਂ ਹਾਂ,
ਸੁਪਰ ਸੀਡਰ ਦੇ ਮੁਕਾਬਲੇ ਇਹਦੇ 'ਚ ਤੋਰਾ ਬਹੁਤ ਜ਼ਿਆਦਾ ਹੈ, ਤੇਲ ਨਹੀਂ ਲੱਗਦਾ ਹੈਗਾ, ਸਪੀਡ ਆਪਰੇਸ਼ਨਲ ਜ਼ਿਆਦਾ ਹੈ, ਛੋਟੇ ਟਰੈਕਟਰ ਚਲਾ ਸਕਦੇ ਆ।
ਅੱਛਾ, ਮਤਲਬ ਸਾਰੀ ਜ਼ਮੀਨ ਨਹੀਂ ਵਾਹੁਣੀ, ਜਿੱਥੇ ਜਿੱਥੇ ਉਹ ਆਉਣੀਆਂ ਹਾਂ
ਨਾ ਨਾ ਨਾ, ਡਿਸਕ ਚੱਲਣੀ ਹੈ। ਆ ਪਿੱਛੇ ਆ ਜਾਓ, ਜਿੱਥੇ ਆ ਡਿਸਕ ਚੱਲਦੀ ਹੈ ਨਾ ਜੀ, ਸਿਰਫ ਡਿਸਕ ਦੇ ਮੂਹਰੇ ਮੂਹਰੇ ਵਾਹੀ ਹੁੰਦੀ ਹੈ।
ਹਾਂ, ਅੱਛਾ, ਮੂਹਰੇ ਮੂਹਰੇ ਵਾਹੀ ਹੁੰਦੀ ਤਾਂ ਆਹ ਜਿਹੜਾ ਰੋਲਰ ਆ, ਇਹ ਜਿਹੜਾ ਉਹ ਰਹਿ ਜਾਂਦਾ ਕੱਖ ਖੜਾ, ਉਹਨੂੰ ਦੱਬ ਦਿੰਦਾ,
ਹਾਂ ਹਾਂਜੀ, ਕੱਖ ਖੜਾ ਰਹਿੰਦਾ, ਉਹਨੂੰ ਦੱਬ ਦਿੰਦਾ। ਜਦੋਂ ਦੱਬ ਦਿੰਦਾ ਤਾਂ ਉਹਦਾ ਮੋਇਸਚਰ ਵੱਧ ਜਾਂਦਾ ਉਹਦਾ, ਉਹ ਛੇਤੀ ਗਲ ਜਾਂਦਾ।
ਹਾਂ, ਤੇ ਉਹ ਗਲ ਜਾਂਦਾ।
ਹਾਂਜੀ,
ਤੇ ਆਹ ਜਿਹੜਾ ਆ, ਇਹ ਡਿਸਕ ਤੇ ਦਾਣਾ ਪੈ ਗਿਆ ਤੇ ਇਹਨੇ ਨੱਪ ਦੇਣਾ ਦਾਣੇ ਨੂੰ, ਵਧਾ ਦੇਗਾ ਉੱਪਰੋਂ ਉਹਨੂੰ।
ਪਿੱਛੇ ਆ। ਹਾਂਜੀ, ਸੀਡ ਸੋਇਲ ਕੰਟੈਕਟ ਵਧਾ ਦਿੰਦਾ ਜੀ ਇਹ। ਹਾਂਜੀ
ਜਦ ਤਾਈਂ ਅਸੀਂ ਦਾਣੇ ਨੂੰ ਨੱਪਦੇ ਨਹੀਂ, ਉਹ ਗਰਮੈਸ਼ ਨਹੀਂ ਫੜਦਾ, ਉਹ ਉਗਦਾ ਨਹੀਂ।
ਹਾਂਜੀ, ਬਿਲਕੁਲ ਜੀ, ਜਰਮੀਨੇਸ਼ਨ ਨਹੀਂ ਹੁੰਦੀ। ਹਾਂਜੀ, ਇਹ ਬੜੀ ਮਤਲਬ ਸਿੰਪਲ ਤੇ ਵਧੀਆ ਟੈਕਨੋਲੋਜੀ ਹੈ ਜੀ ਇਹ।
ਗੁੱਡ। ਮੈਂ ਕਿਹਾ ਪੁੱਛੋ ਨਾ, ਕੀ ਹਾਲ ਹੈ ਵੀਰ?
ਤੇ ਇੱਕ ਆ ਹੈਗੀ ਹੈ ਜੀ, ਇਸ ਵਾਰੀ ਨਾ ਇਹ ਮਸ਼ੀਨ ਦੇ ਨਾਲ ਝੋਨਾ ਲਾਇਆ ਜੀ ਬੈੱਡਾਂ ਦੇ ਉੱਤੇ, ਪਾਣੀ ਦੀ ਬਹੁਤ ਬਚਤ ਹੈ ਇਹਦੇ ਨਾਲ।
ਮੈਂ ਸਮਝਦਾ ਇਹ ਪਾਣੀ ਦੀ ਬਚਤ ਜਿਹੜਾ ਬੈੱਡ ਦੇ ਉੱਤੇ ਝੋਨਾ ਲਾਉਣ ਲਈ ਇਹਨਾਂ ਨੇ ਖਾਸ ਤੌਰ ਤੇ ਬਣਾਈ ਆ। ਔਰ ਇਹ ਜਿਹੜੀਆਂ ਮਸ਼ੀਨਾਂ ਵੀ ਬਣਾਉਂਦੇ ਆ, ਸਿਰੇ ਦੀਆਂ ਬਣਾਉਂਦੇ ਆ, ਕਿਉਂਕਿ ਮੈਂ ਸ਼ੂਗਰ ਬੀਟ ਦੀ ਮਸ਼ੀਨ ਇੰਪੋਰਟ ਕਰਕੇ ਕਰਨੀ ਚਾਹੁੰਦਾ ਸੀ ਤੇ ਰਾਜਵੀਰ ਨੇ ਅੱਧਾ ਕੁ ਸਮਾਨ ਉੱਥੋਂ ਲਿਆਂਦਾ, ਅੱਧਾ ਕਿ ਇੱਥੋਂ ਲਿਆਂਦਾ। ਸ਼ੂਗਰ ਬੀਟ ਦਾ ਦਾਣਾ ਇੰਨਾ ਹੁੰਦਾ ਔਰ 40 ਤੋਂ ਲੈ ਕੇ 45,000 ਦਾਣਾ ਇੱਕ ਏਕੜ 'ਚ ਪਾਉਣਾ ਹੁੰਦਾ, ਬੀਜਣਾ ਹੁੰਦਾ। ਉਹ ਇਹਨਾਂ ਨੇ ਇੱਥੇ ਬਣਾਤੀ ਔਰ ਮੈਨੂੰ ਪੂਰਾ ਭਰੋਸਾ ਕਿ ਯਾਰ ਤੇਰੀ ਮਸ਼ੀਨ ਇਹ ਵੀ ਕਾਮਯਾਬ ਹੋਊ।
ਇਹਦਾ ਝਾੜ ਵੀ ਇਹਦਾ ਇਸ ਵਾਰੀ ਐਟ ਪਾਰ ਨਿਕਲਿਆ, ਬਰਾਬਰ ਆਇਆ। ਜਿਹੜਾ 7 ਕਿਲੋ DSR 'ਚ ਰਿਕਮੈਂਡ ਕਰਦੇ ਆ, ਇਹ 3.5 ਕਿਲੋ ਦੇ ਨਾਲ ਹੋ ਗਿਆ।
3.5 ਕਿਲੋ ਦਾ,
ਹਾਂਜੀ, ਤੇ ਜਦੋਂ ਆਪਾਂ ਆਮ ਟਰਾਂਸਪਲਾਂਟਡ ਝੋਨੇ ਨੂੰ 8 ਘੰਟੇ ਦੇ ਵਿੱਚ 1 ਕਿੱਲਾ ਹੁੰਦਾ, ਇਹਦੇ ਨਾਲ ਅੱਧੇ ਘੰਟੇ 'ਚ ਪਾਣੀ ਲੱਗ ਗਿਆ।
ਬਿਲਕੁਲ ਠੀਕ।
16 ਗੁਣਾ ਪਾਣੀ ਬਚਿਆ।
ਮੈਂ ਕਿਹਾ ਪੰਜਾਬ ਦੀ ਜਿਹੜਾ ਵਾਟਰ ਲੈਵਲ ਥੱਲੇ ਜਾ ਰਿਹਾ, ਉਹਦੇ ਲਈ ਕੰਮ ਤਾਂ ਕਰਨਾ ਪੈਣਾ ਔਰ ਇਹਨੂੰ ਪ੍ਰਮੋਟ ਯੂਨੀਵਰਸਿਟੀ ਨੂੰ ਵੀ ਕਰਨਾ ਚਾਹੀਦਾ,
ਬਿਲਕੁਲ ਜੀ, ਜੇ ਪਾਣੀ ਬਚੂ ਤਾਂ ਸਾਰਾ ਕੁਝ ਹੀ ਬਚਣਾ ਹੈ।
ਫੇਰ ਅਸੀਂ ਬਚਾਂਗੇ, ਨਹੀਂ ਤਾਂ 15 ਸਾਲਾਂ ਬਾਅਦ
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਪਤਾ ਨਹੀਂ ਕੀ ਹੋਣਾ ਜੀ।
ਇਹ ਸਪਰੇਇੰਗ ਅਟੈਚਮੈਂਟ ਲਾਤੀ ਜੀ DSR ਦੇ ਉੱਤੇ।
ਹੈਂ,
ਆ ਮੂਹਰੇ ਟੈਂਕ ਲੱਗ ਗਿਆ, ਇਹ ਸਪਰੇਇੰਗ ਟੈਂਕ ਲੱਗ ਗਿਆ ਜੀ ਮੂਹਰੇ DSR ਦੇ ਉੱਤੇ।
ਅੱਛਾ, ਇਹ ਆਪਣਾ ਮੋਹਰੇ ਦਾ ਮਤਲਬ ਕੀ?
ਪ੍ਰੀ ਐਮਰਜੈਂਸੀ ਇਹ ਟੈਂਕੀ ਮੂਹਰੇ ਲਾਤੀ ਜੀ, ਸਪਰੇ।
ਸਪਰੇਅ ਪਿੱਛੇ ਆਉਣਾ ਨਾ, ਸਪਰੇਅ ਪਿੱਛੇ ਆਊਗਾ।
ਹਾਂਜੀ, ਸਪਰੇ ਪਿੱਛੇ ਹੋਊਗਾ ਜੀ ਇਹ, ਮਤਲਬ ਕਿ ਪਹਿਲਾਂ ਦਾਣਾ ਪੈ ਗਿਆ, ਫਿਰ ਉਹਨੂੰ ਕਵਰ ਹੋ ਗਿਆ, ਉਹਦੇ ਉੱਤੇ ਪ੍ਰੀ ਐਮਰਜੈਂਸੀ ਸਪਰੇ ਹੋ ਗਿਆ ਜੀ।
ਕਿਆ ਬਾਤ। ਬਸ ਅਗਲੀ ਵਾਰ ਯਾਰ ਰਾਮਗੜੀਆਂ ਦੇ ਘਰ ਪੈਦਾ ਹੋਣਾ, ਐਦਾਂ ਦੇ ਕੰਮ ਕਰਿਆ ਕਰਨੇ।
ਤੁਸੀਂ ਤਾਂ ਪਹਿਲਾਂ ਹੀ ਪੂਰੇ ਰਾਮਗੜ੍ਹੀ ਹੋ।
ਬਹੁਤ ਅੱਛਾ।
ਤੇ ਪਾਣੀ ਦੀ ਵੀ ਬਚਤ ਤੇ ਗਲਤੀ ਸਪਰੇਅ 'ਚ ਨਹੀਂ ਹੋ ਸਕਦੀ।
ਪਾਣੀ ਦੀ ਵੀ ਬਚਤ।
ਇਹ ਮਕੈਨੀਕਲ ਹੋ ਗਿਆ ਕੰਮ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ, ਬੜੀ ਸਿੰਪਲ, ਬੜੀ ਬੇਸਿਕ ਜੀ।
ਬਹੁਤ ਅੱਛਾ। ਆਹ ਉਹ ਵਾਲੀ ਤਾਂ ਨਹੀਂ?
ਇਹ ਨਿਊਮੈਟਿਕ ਵੈਕਿਊਮ, ਇਹ ਹੁਣ ਬੈੱਡਾਂ ਤੇ ਵੀ ਆ ਗਈ ਹੈ, ਬੈੱਡ ਵੀ ਨਾਲ ਬਣਦੇ ਆ। ਮੱਕੀ ਦੀ ਬਿਜਾਈ ਨੂੰ।
ਇਹ ਆਪਣੀ ਦੀ ਮੱਕੀ ਦੀ ਬਿਜਾਈ ਇਹ ਕਿੰਨੇ ਦੀ ਹੈ?
ਹਾਂਜੀ ਹਾਂਜੀ, ਇਹ 5.5 ਲੱਖ ਦੀ ਜੀ।
ਅੱਛਾ ਅੱਛਾ, ਚਲੋ ਬਹੁਤ ਅੱਛਾ।
ਹਾਂਜੀ।
ਇਹ ਹੈਗਾ ਜਿਵੇਂ ਜੀ ਆਪਣੇ ਦੂਜੇ ਪੌਦੇ ਲਗਾਉਣ ਵਾਸਤੇ, ਜਿਵੇਂ ਆਪਣਾ ਬਹੁਤ ਟਮਾਟਰ ਆ ਗਿਆ, ਟਮਾਟਰ ਉੱਪਰ ਦੀ ਪਾਇਆ, ਨੀਚੇ ਪਾਇਆ, ਖੋਲਿਆ, ਬਾਹਰ ਕੱਢ ਲਿਆ ਜੀ।
ਅੱਛਾ, ਇੱਕ ਹਾਂ ਬਿਲਕੁਲ ਬਿਲਕੁਲ ਠੀਕ।
ਹਾਂਜੀ, ਇਹਨੂੰ ਉੱਪਰ।
ਆਹ ਵੇਖਿਆ,
ਹਾਂਜੀ,
ਇੱਕ ਮਤਲਬ ਕੋਈ ਵੀ ਬੂਟਾ ਅਗਰ ਲਾਉਣਾ ਛੋਟਾ, ਤੇ ਆਪਾਂ ਇਹਦੇ ਵਿੱਚ ਪਾਇਆ ਤੇ ਪਹਿਲਾਂ ਨੱਪ ਲਿਆ, ਉਹਨਾਂ ਚਲੇ ਗਿਆ ਫਿਰ।
ਕੋਈ ਬੂਟਾ ਟਮਾਟਰ ਦਾ ਹੋ ਗਿਆ, ਹਾਂਜੀ, ਮਿਰਚਾਂ ਦਾ ਹੋ ਗਿਆ। ਹਾਂਜੀ ਹਾਂਜੀ, ਨੱਪ ਲਿਆ, ਦੱਬਿਆ, ਖੋਲਿਆ। ਹਾਂਜੀ, ਬਿਲਕੁਲ।
ਬਹੁਤ ਅੱਛਾ।
ਹਾਂਜੀ,
ਅੱਛਾ,
ਇਹਦੇ ਇਲਾਵਾ ਸਾਡੇ ਜਿਵੇਂ ਕੋਈ ਮੀਟਰ ਵੀ ਸਾਡੇ ਕੋਲ ਹੁੰਦੇ ਆ, ਜਿਵੇਂ ਆਹ ਵਾਲੇ, ਇਹ ਹੈਂਡ ਟੂਲ ਨੇ ਆਪਣੇ ਖੜੇ ਹੋ ਯੂਜ਼ ਕਰਨ ਵਾਸਤੇ, ਇਸ ਤਰ੍ਹਾਂ ਇੱਦਾਂ ਕਰਕੇ।
ਅੱਗੇ ਦੇਖੋ, ਅੱਗੇ ਦੇਖੋ, ਇਹ ਕੀ ਆ? ਹਾਂ, ਇਹ ਜਿਵੇਂ ਖੁਰਪਾ, ਜਿਵੇਂ ਖੁਰਪੇ ਨਾਲ ਕੰਮ ਕਰੀਦਾ ਸੀ।
ਹਾਂਜੀ, ਖੜੇ ਹੋ ਕੇ ਕੰਮ ਕਰਨ ਲਈ। ਹਾਂਜੀ ਹਾਂਜੀ, ਉਹ ਖੁਰਪੇ ਨਾਲ ਬਹਿ ਕੇ ਕਰਨਾ ਪੈਂਦਾ, ਇਹ ਖੜੇ ਹੋ ਕੇ ਕੰਮ ਕਰਨ ਵਾਸਤੇ।
ਹਾਂ, ਇਹ ਖੜੇ ਹੋ ਕੇ ਕਮਰ ਤੇ ਜ਼ੋਰ ਘੱਟ ਪੈਂਦਾ।
ਹਾਂਜੀ, ਕਮਰ ਨੂੰ ਘੱਟ, ਬਿਲਕੁਲ ਜੀ, ਬਿਲਕੁਲ।
ਬਿਲਕੁਲ ਠੀਕ।
ਹਾਂਜੀ, ਸਾਡੇ ਕੋਲ ਇਹ ਹੈਗੇ ਜਿਵੇਂ ਆਪਣੇ ਹੈਂਡ ਕਲਟੀਵੇਟਰ ਆ ਜਾਂਦੇ ਆ।
ਹੋਰ ਕੀ ਹੈ ਤੁਹਾਡੇ ਕੋਲ?
ਹੈਂਡਲ ਸਾਡੇ ਸਾਰਿਆਂ ਦਾ ਕਾਮਨ ਹੈਂਡਲ ਸਾਡੇ ਸਾਰਿਆਂ ਦੇ।
ਹਾਂ,
ਇਹ 2 in 1 ਆ, ਗੋਡੀ ਕਰਨ ਵਾਸਤੇ, ਆਹ ਘਾਹ ਵੱਢਣ ਵਾਸਤੇ ਵਿੱਚ ਇੱਧਰੋਂ ਜੀ।
ਇਹ ਵਧੀਆ।
ਹਾਂਜੀ, ਇਹ 'ਚ ਵੱਡਾ ਸਾਈਜ਼ ਹੁੰਦਾ ਆਪਣੇ ਕੋਲੇ, ਆਹ ਵੱਡਾ ਸਾਈਜ਼ ਆਉਂਦਾ ਜੀ।
ਹਾਂ, ਇਹ ਵੱਡਾ ਸਾਈਜ਼ ਆ ਕਿ ਜੇ ਰੋ ਵੱਡੀ ਆ ਤਾਂ ਆਪਾਂ ਇਹ ਕਰ ਲਿਆ, ਤੇ ਜਿਹੜਾ ਨਾ ਹੋਇਆ ਤਾਂ ਉਹਨੂੰ ਫਿਰ ਮੁੜ ਕੇ ਇਹਦੇ ਨਾਲ ਪੱਟ ਦਿੱਤਾ, ਗੋਡੀ ਵਧੀਆ ਹੋ ਗਈ।
ਹਾਂਜੀ, ਆਹ ਛੋਟਾ ਸਾਈਜ਼। ਹਾਂਜੀ, ਬਿਲਕੁਲ, ਗੈਪ ਜ਼ਿਆਦਾ ਆਪਣੇ ਕੋਲੇ। ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਗੋਡੀ ਵਧੀਆ ਹੋਏਗੀ, ਬਿਲਕੁਲ ਜੀ।
Very good.
ਹਾਂਜੀ, ਇਹ ਤੋਂ ਇਲਾਵਾ ਜੀ ਸਾਡੇ ਕੋਲ ਆ ਅੰਬ ਤੋੜਨ ਲਈ ਆ ਜਾਂਦਾ, ਹੈਂਡਲ ਲੱਗਦਾ ਇਹ 'ਚ, ਅੰਬ ਤੋੜਦੇ ਨਾਲ ਜੀ।
ਕੋਈ ਵੀ ਫਲ ਤੋੜਨਾ ਹੋਵੇ, ਇਹ ਫਲ ਇਹਦੇ ਨਾਲ ਤੋੜਨਾ ਹੈ, ਥੱਲੇ ਡਿੱਗਦਾ ਨਹੀਂ।
ਕੋਈ ਫਲ ਤੋੜਦਾ, ਬਿਲਕੁਲ ਟੋਕਰੀ ਲਾ ਕੇ ਫਲ ਨਾ ਤੋੜ ਕੇ ਵੀ ਫਲ ਵਿੱਚ ਗਿਰ ਜਾਂਦਾ, ਫਲ ਗਿਰ ਜਾਂਦਾ। ਹਾਂਜੀ,
ਬਹੁਤ ਅੱਛਾ।
ਮਤਲਬ ਸਾਡੇ ਕੋਲੇ ਇੱਕ ਨਵੀਂ ਰੇਂਜ ਸਾਡੇ ਕੱਢੀ ਅਸੀਂ, ਕਲਿੱਕ ਬਟਨ ਕਹਿੰਦੇ ਆ ਅਸੀਂ ਇਹਨੂੰ। ਇਹ ਹੈਗਾ, ਇਹਦੇ ਵਿੱਚ ਕੀ ਹੈ, ਜਿਵੇਂ ਆਹ ਹੋ ਗਿਆ ਆਪਣਾ, ਆਹ ਲੱਗਿਆ ਇਹਦੇ ਵਿੱਚ ਹੈਂਡਲ ਸਾਡਾ ਕਾਮਨ ਆ, ਬੜੇ ਬਾਹਰ ਕੱਢਿਆ ਲੱਗਿਆ, ਹੈਂਡਲ ਫਿੱਟ ਹੋ ਗਿਆ।
ਅੱਛਾ ਅੱਛਾ, ਆ ਵੀ ਗੋਡੀ ਕਰਨ ਲਈ।
ਆਪਣਾ ਨਟ ਬੋਲਟ ਕਿਸੇ ਲੋੜ ਨਹੀਂ ਹੈਗੀ। ਹਾਂਜੀ, ਇਹ ਕੀ ਕਰਦਾ, ਮਿੱਟੀ ਵੱਢ ਦਿੰਦਾ ਪਹਿਲਾਂ ਹੀ, ਇਹ ਮਿੱਟੀ ਸਾਰੀ ਬੁਰਬਰੀ ਸਾਰੀ ਮਿੱਟੀ ਬਣਾ ਦਿੰਦਾ ਜੀ ਇਹ ਇਹਦੇ ਵਿੱਚ।
ਬਹੁਤ ਅੱਛਾ, ਚਲੋ ਬਹੁਤ ਅੱਛਾ।
ਇਹ ਸਾਡੇ ਕੋਲ ਦੂਜੀ ਮਸ਼ੀਨ ਸਾਡੇ ਕੋਲ ਜੀ, ਸਾਡੇ ਕੰਪਨੀ ਗਲੋਬਲ ਨੇਚਰ ਐਗਰੋ ਜੀ।
ਤੁਹਾਡੀ ਕੰਪਨੀ ਦਾ ਕੀ ਨਾਮ ਹੈ? ਅੱਛਾ, ਜਿਹੜਾ ਆ ਆ ਇਹ ਮਤਲਬ ਸਿੱਧਾ ਜਾਊਗਾ, ਇੱਕ ਤੁਸੀਂ ਕੰਟਰੋਲ ਕਰ ਲੈਣੀ ਇਹਦੀ ਡੈਪਥ।
ਹਾਂਜੀ, ਸਿੱਧਾ ਜਾਏਗਾ ਬਿਲਕੁਲ। ਹਾਂਜੀ, ਡੈਪਥ ਕੰਟਰੋਲ ਕਰ ਲੈਣੀ, ਬਿਲਕੁਲ ਜੀ।
Very good. ਅੱਛਾ, ਆ ਜਿਹੜਾ ਤੁਹਾਡਾ ਜੁਗਾੜ ਆ, ਇਹ ਕਾਹਦੇ ਲਈ ਆ?
ਹਾਂਜੀ, ਇਹ ਵੀ ਗੋਡੀ ਕਰਨ ਲਈ ਹੈ ਜੀ, ਬਾਗਬਾਨੀ ਦੇ ਵਿੱਚ ਤਵੀਆਂ ਜਿਵੇਂ ਲਾਉਣਾ ਕੰਮ ਕਰ ਦਿੰਦਾ।
ਇਹ ਮੈਂ ਸਮਝਦਾ, ਮੈਂ ਇਹ ਸਮਝਦਾ ਕਿ ਜਿਵੇਂ ਗੰਨਾ ਬੀਜੀ ਦਾ 5.5 ਫੁੱਟ 4 ਇੰਚ ਤੇ ਉਹਨੂੰ ਫਿਰ ਮਿੱਟੀ ਪਾਉਣੀ ਆ, ਤੇ ਇਹ ਅਕੋਰਡਿੰਗਲੀ ਐਡਜਸਟ ਕਰ ਸਕਦੇ ਆਪਾਂ।
ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ, ਨਹੀਂ, ਇਹ ਫਿਕਸ ਰਹਿੰਦਾ ਜੀ।
ਬੰਦੇ ਨੇ ਫਿਕਸ ਤਾਂ ਰਹਿਣੀ ਆ, ਤਵੀਆਂ ਛੋਟੀਆਂ ਕਰਨੀਆਂ, ਵੱਡੀਆਂ ਕਰਨੀਆਂ, ਮਰਜ਼ੀ ਨਾਲ ਆਪਣੀ।
ਹਾਂਜੀ ਹਾਂਜੀ ਹਾਂਜੀ, ਮਰਜ਼ੀ ਨਾਲ, ਬਿਲਕੁਲ ਜੀ।
ਆਪਾਂ ਇੱਕ ਰੱਖੀਏ, ਦੋ ਰੱਖੀਏ, ਜੇ ਮਿੱਟੀ ਵੱਧ ਪਾਉਣੀ ਆ ਵੱਧ ਕਰ ਲਈ, ਤੇ ਇਹ ਉਹਦੇ 'ਚ ਵੀ ਕੰਮ ਆ ਸਕਦਾ।
ਹਾਂਜੀ, ਬਿਲਕੁਲ ਜੀ, ਬੰਦ ਕਰ ਲਈ, ਬਿਲਕੁਲ ਜੀ। ਹਾਂਜੀ, ਆ ਸਕਦਾ ਬਿਲਕੁਲ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਤੇਜਿੰਦਰ ਸਿੰਘ ਹੈ ਜੀ।
ਤੇਜਿੰਦਰ।
ਹਾਂਜੀ।
ਚਲੋ ਤੇਜਿੰਦਰ, ਬਹੁਤ ਅੱਛਾ।